ਪੂਰੇ ਬਲ ਦੇ ਨਾਲ, ਪੂਰਾ ਬਲ ਦੇ ਨਾਲ ਪਰਮੇਸ਼ਰ ਦਾ ਸਵਾਗਤ ਕਰੋ। ਤੇਰਾ ਸਵਾਗਤ ਹੋ ਪ੍ਰਭੂ ਯੀਸ਼ੂ, ਤੇਰਾ ਸਵਾਗਤ ਕਰਦੇ ਹਾਂ ਅਸੀਂ। ਆਪਦੇ ਘਰਾਂ 'ਚ ਤੇਰਾ ਸਵਾਗਤ ਕਰਦੇ ਹਾਂ ਅਸੀਂ, ਬੱਚਿਆਂ ਦੀ ਜ਼ਿੰਦਗੀ ਤੇਰਾ ਸਵਾਗਤ ਕਰਦੇ ਹਾਂ। ਛੂ ਲਓ ਪਾਕ ਰੂਹ, ਕੱਲੇ ਕੱਲੇ ਨੂੰ ਛੂ ਲਓ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀਆਂ ਬਿਮਾਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਕਰਜ਼ੇ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀਆਂ ਗਰੀਬੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਰਸਤੇ ਬੰਦ ਕੀਤੇ ਹੋਏ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਪਵਿੱਤਰ ਆਤਮਾ ਪਾਕ ਰੂਹ ਦਾ ਸਵਾਗਤ ਕਰੋ, ਪੂਰੇ ਬਲ ਸੇ ਸਵਾਗਤ ਕਰੋ। ਆਪਣੇ ਘਰਾਂ 'ਚ ਸਵਾਗਤ ਕਰੋ, ਆਪਣੇ ਬੱਚਿਆਂ ਦੀ ਜ਼ਿੰਦਗੀ ਸਵਾਗਤ ਕਰੋ। ਪਾਕ ਰੂਹ ਤੇਰਾ ਸਵਾਗਤ ਹੋ, ਪਾਕ ਰੂਹ ਤੇਰਾ ਸਵਾਗਤ ਹੋ, ਸਵਾਗਤ ਹੋ, ਸਵਾਗਤ। ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫ ਹੈ, ਉਹ ਜੰਪ ਮਾਰ ਕੇ ਪਰਮੇਸ਼ਰ ਦਾ ਸਵਾਗਤ ਕਰਨ। ਜਿਨ੍ਹਾਂ ਨੂੰ ਕੋਈ ਵੀ ਤਕਲੀਫ ਹੈ, ਕੋਈ ਢਿੱਡ 'ਚ ਦਰਦ ਹੁੰਦਾ, ਕੋਈ ਵੀ ਢੂਈ ਦੁਖਦੀ, ਕੁਛ ਵੀ, ਉਹ ਜੰਪ ਲੈ ਕੇ, ਜੰਪ ਲਾ ਕੇ ਪਰਮੇਸ਼ਰ ਧੰਨਵਾਦ ਕਰੋ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਤੇਰਾ ਸਵਾਗਤ ਕਰਦੇ ਆਂ। ਪਾਕ ਰੂਹ ਤੇਰਾ ਸਵਾਗਤ ਕਰਦੇ ਆਂ, ਤੇਰਾ ਸਵਾਗਤ ਕਰਦੇ ਆਂ। ਜਿੰਨਾ ਤੁਹਾਡੇ ਜ਼ੋਰ ਆ ਪੂਰੇ ਬਲ ਦੇ ਨਾਲ ਕਰੋ। ਇਹ ਹੱਥਾਂ ਦਾ ਕੁਛ ਨਹੀਂ ਤੁਹਾਡੇ ਦਾ ਕੱਸ ਦਾ, ਪੂਰੇ ਜ਼ੋਰ ਦੇ ਨਾਲ ਸਵਾਗਤ ਕਰੋ। ਪਰਮੇਸ਼ਰ ਦੇ ਘਰ 'ਚ ਤੁਹਾਡੀ ਤਾੜੀ, ਪਰਮੇਸ਼ਰ ਤੁਹਾਡੀ ਆਵਾਜ਼ ਸੁਣਨੀ ਚਾਹੀਦੀ ਹੈ। ਪੂਰੇ ਬਲ ਦੇ ਨਾਲ, ਪੂਰਾ ਬਲ ਦੇ ਨਾਲ ਪਰਮੇਸ਼ਰ ਦਾ ਸਵਾਗਤ ਕਰੋ। ਤੇਰਾ ਸਵਾਗਤ ਹੋ ਪ੍ਰਭੂ ਯੀਸ਼ੂ, ਤੇਰਾ ਸਵਾਗਤ ਕਰਦੇ ਆਂ ਅਸੀਂ। ਆਪਦੇ ਘਰਾਂ 'ਚ ਤੇਰਾ ਸਵਾਗਤ ਕਰਦੇ ਆਂ ਅਸੀਂ, ਬੱਚਿਆਂ ਦੀ ਜ਼ਿੰਦਗੀ ਤੇਰਾ ਸਵਾਗਤ ਕਰਦੇ ਆਂ। ਛੂ ਲਓ ਪਾਕ ਰੂਹ, ਕੱਲੇ ਕੱਲੇ ਨੂੰ ਛੂ ਲਓ ਪਾਕ ਰੂਹ, ਛੂ ਲਓ ਪਾਕ ਰੂਹ। ਇਹਨਾਂ ਦੇ ਹੱਥਾਂ ਨੂੰ ਛੂਓ ਪ੍ਰਭੂ ਜੀ, ਇਹਨਾਂ ਦੇ ਬੱਚਿਆਂ ਨੂੰ ਛੂਓ ਪ੍ਰਭੂ ਜੀ, ਇਹਨਾਂ ਦੇ ਕਾਰੋਬਾਰ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ, ਉਹ ਤੇਰਾ ਅਣਦੇਖਿਆ ਹੱਥ ਆਵੇ ਪ੍ਰਭੂ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀਆਂ ਬਿਮਾਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਕਰਜ਼ੇ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀਆਂ ਗਰੀਬੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਰਸਤੇ ਬੰਦ ਕੀਤੇ ਹੋਏ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਨੂੰ ਕੋਈ ਵੀ ਤਕਲੀਫ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦਾ ਜਾਦੂ ਟੂਣਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜਿੱਧਰੋਂ ਆਇਆ ਪ੍ਰਭੂ, ਉੱਧਰ ਹੀ ਮੋੜੋ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਬੱਚੇ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਬੰਧਨ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਪ੍ਰਭੂ ਜੀ। ਤੇਰੇ ਨਾਂ ਦੇ ਵਿੱਚ ਛੁਟਕਾਰਾ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਬੰਧਨ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਸਰਾਪ ਲੱਗੇ ਆ ਪ੍ਰਭੂ ਵੱਡ ਵਡੇਰਿਆਂ ਦੇ, ਉਹ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ।
ਅੱਜ ਇਹਨਾਂ ਦੇ ਨਸ਼ੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਗਰੀਬੀ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਸ਼ੈਤਾਨ ਨੇ ਰਸਤੇ ਬੰਦ ਕੀਤੇ ਆ ਪ੍ਰਭੂ ਜੀ, ਅੱਜ ਉਹ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਨੂੰ ਨਵੇਂ ਕੰਮਾਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਨਵੇਂ ਘਰਾਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਨਵੀਆਂ ਗੱਡੀਆਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਉਹ ਤੇਰਾ ਹੱਥ ਆ ਜੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਅਣਦੇਖਿਆ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਬੱਚਿਆਂ ਨੂੰ ਛੂਓ ਪ੍ਰਭੂ, ਅੱਜ ਇਹਨਾਂ ਦੇ ਬਜ਼ੁਰਗਾਂ ਨੂੰ ਛੂਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਉਹ ਬਿਮਾਰੀ ਵਾਲਾ ਦੁਸ਼ਟ ਆਤਮਾ ਪ੍ਰਭੂ ਆ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਘਰਾਂ 'ਚੋਂ ਲੜਾਈ ਝਗੜੇ ਮੁੱਕ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਲੜਾਈ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਨਸ਼ੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਚਲ ਬੋਲੋ, ਪ੍ਰਭੂ ਯੀਸ਼ੂ ਜੀ ਦਾ ਪਹਿਲਾ ਕਦਮ ਮੇਰੇ ਘਰ ਵਿੱਚ ਆਵੇ। ਪ੍ਰਭੂ ਯੀਸ਼ੂ ਜੀ ਦਾ ਪਹਿਲਾ ਕਦਮ ਮੇਰੀ ਚਰਚ ਵਿੱਚ ਆਵੇ। ਦੋ ਹਜ਼ਾਰ ਛੱਬੀ ਮੇਰੇ ਪਰਿਵਾਰ ਵਿੱਚ ਜੋ ਅਧੂਰਾ ਹੈ ਉਹ ਪੂਰਾ ਹੋਣ ਦਾ ਸਾਲ ਹੈ। ਇਹ ਸਾਲ ਮੇਰਾ ਇਤਿਹਾਸਕ ਸਾਲ ਹੋਵੇਗਾ। ਇਹ ਸਾਲ ਸ਼ੇਰਾਂ ਵਰਗਾ ਬਲ ਪਾਉਣ ਦਾ ਸਾਲ ਹੈ। ਦੋ ਹਜ਼ਾਰ ਛੱਬੀ ਮੇਰੇ ਪਰਿਵਾਰ ਨੂੰ ਇਕਜੁੱਟ ਕਰਨ ਦਾ ਸਾਲ ਹੈ। ਦੋ ਹਜ਼ਾਰ ਛੱਬੀ ਵਿਛੜੇ ਹੋਏ ਪਰਿਵਾਰਾਂ ਨੂੰ ਮਿਲਾਉਣ ਦਾ ਸਾਲ ਹੈ। ਇਹ ਸਾਲ ਮੇਰੇ ਪਰਿਵਾਰ ਦੇ ਆਦਰ ਦਾ ਸਾਲ ਹੈ। ਬੈਤਲਹਮ ਦੀ ਤਰ੍ਹਾਂ ਵੱਡਾ ਬਣਾਉਣ ਦਾ ਸਾਲ ਹੈ। ਦੋ ਹਜ਼ਾਰ ਛੱਬੀ ਮੇਰੇ ਪਰਿਵਾਰ ਦੀ ਜਿੱਤ ਦਾ ਸਾਲ ਹੈ। ਦੋ ਹਜ਼ਾਰ ਛੱਬੀ ਮੇਰੇ ਚਰਚ ਦੇ ਵਾਧੇ ਦਾ ਸਾਲ ਹੈ। ਮੇਰੇ ਪਰਿਵਾਰ ਦਾ ਇਕਜੁੱਟ ਹੋਣ ਦਾ ਸਾਲ ਹੈ। ਦੋ ਹਜ਼ਾਰ ਛੱਬੀ ਮੇਰੇ ਬਦਲਾਅ ਦਾ ਸਾਲ ਹੈ। ਦੋ ਹਜ਼ਾਰ ਛੱਬੀ ਮੇਰੇ ਜੀਵਨ ਵਿੱਚ ਵੱਡੀਆਂ ਗਵਾਹੀਆਂ ਦਾ ਸਾਲ ਹੈ। ਵੱਡੀਆਂ ਗਵਾਹੀਆਂ ਦਾ ਸਾਲ ਹੈ।
ਪ੍ਰਭੂ ਜੀ, ਮੈਂ ਸੱਚਮੁੱਚ ਤੇਰੇ ਨਾਲ ਇਕਜੁੱਟ ਰਹਾਂ, ਆਪਦੇ ਅਗੂਏ ਦੇ ਨਾਲ ਇਕਜੁੱਟ ਇਕਜੁੱਟ ਰਹਾਂ। ਪ੍ਰਭੂ ਜੀ, ਤੂੰ ਵਾਅਦਾ ਕੀਤਾ ਹੈ, ਹਰ ਇੱਕ ਮੇਰੀ ਜ਼ਰੂਰਤ ਨੂੰ ਤੁਸੀਂ ਪੂਰਾ ਕਰਨਾ ਹੈ, ਤੁਸੀਂ ਪੂਰਾ ਕਰਨਾ ਹੈ। ਮੈਂ ਆਪਣੀਆਂ ਅੱਖਾਂ ਇਨਸਾਨ ਵੱਲ ਨਹੀਂ ਲਾਉਣੀਆਂ, ਪਰਮੇਸ਼ਰ ਵੱਲ ਲਾ ਕੇ ਰੱਖਣੀਆਂ ਹੈ, ਪਰਮੇਸ਼ਰ ਵੱਲ ਲਾ ਕੇ ਰੱਖਣੀਆਂ। ਮੈਂ ਨਹੀਂ ਹਾਰਾਂਗੀ, ਮੈਂ ਜਿੱਤਾਂਗੀ। ਮੇਰਾ ਜਿੱਤ ਦਾ ਸਾਲ ਹੈ, ਮੇਰਾ ਜਿੱਤ ਦਾ ਸਾਲ ਹੈ, ਮੇਰਾ ਜਿੱਤ ਦਾ ਸਾਲ ਹੈ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜੀ, ਤੇਰੇ ਸ਼ਬਦਾਂ ਨੂੰ ਪ੍ਰਭੂ ਅਸੀਂ ਅੰਗੀਕਾਰ ਕੀਤਾ ਪ੍ਰਭੂ। ਸੱਚਮੁੱਚ ਇਹ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹ ਫਲ ਲੈ ਕੇ ਆਉਣ ਮੇਰੇ ਪਿਤਾ ਪਰਮੇਸ਼ਰ ਜੀ, ਹਰ ਇੱਕ ਦੇ ਜ਼ਿੰਦਗੀ 'ਚ ਪੂਰੇ ਹੋਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਵਿਛੜੇ ਆ ਪ੍ਰਭੂ, ਇਹ ਮਿਲਾਉਣ ਦਾ ਸਾਲ ਹੈ ਮੇਰੇ ਪਿਤਾ ਪਰਮੇਸ਼ਰ। ਜੋ ਦੂਰ ਗਏ ਆ ਪ੍ਰਭੂ, ਇਹ ਨੇੜੇ ਆਉਣ ਦਾ ਸਾਲ ਹੈ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਅੱਜ ਦੇ ਬੀਜ ਲਈ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਤੂੰ ਸਾਨੂੰ ਨਵੇਂ ਬਲ ਦੇ ਨਾਲ ਭਰਿਆ ਪ੍ਰਭੂ, ਇੱਥੇ ਖੜ੍ਹਨ ਦਾ ਮੌਕਾ ਦਿੱਤਾ ਮੇਰੇ ਪਿਤਾ ਪਰਮੇਸ਼ਰ ਜੀ, ਸਾਨੂੰ ਇਕੱਠਿਆਂ ਕੀਤਾ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜੀ, ਜੋ ਅੱਜ ਭੈਣ ਭਾਈ ਬੰਦਗੀ ਚ ਆਏ ਆ ਮੇਰੇ ਪਿਤਾ ਪਰਮੇਸ਼ਰ ਜੀ, ਜਿਵੇਂ ਉਹਨਾਂ ਨੂੰ ਤੇਰੇ ਸਵਰਗਦੂਤ ਲੈ ਕੇ ਆਏ ਆ ਪ੍ਰਭੂ, ਉਵੇਂ ਉਹਨਾਂ ਦੀ ਜਾਣ 'ਚ ਮਦਦ ਕਰਿਓ ਪ੍ਰਭੂ ਜੀ। ਉਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਮੈਂ ਆਪਣੇ ਆਪ ਨੂੰ, ਆਪਦੇ ਪੂਰੇ ਪਰਿਵਾਰ ਨੂੰ, ਬੱਚਿਆਂ ਨੂੰ ਪ੍ਰਭੂ ਜੀ, ਆਪਦੀ ਕਲੀਸਿਆ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਪ੍ਰਭੂ ਜੀ ਤੇਰੇ ਸਿੰਘਾਸਣ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਸਿੰਘਾਸਣ ਦੇ ਅੱਗੇ ਲੈ ਕੇ ਆਉਣੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਦਇਆ ਵਾਲਾ ਹੱਥ ਹਮੇਸ਼ਾ ਇਹਨਾਂ 'ਤੇ ਬਣਿਆ ਰਵੇ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ ਜੀ। ਇਹਨਾਂ ਦੇ ਘਰਾਂ 'ਚ ਸਵਰਗਦੂਤਾਂ ਦੇ ਵਾੜੇ ਲੱਗ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਅਗਲੇ ਸ਼ਨੀਵਾਰ ਨੂੰ ਵੱਡੀਆਂ ਗਵਾਹੀਆਂ ਦੇ ਨਾਲ ਆਉਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਇਹਨਾਂ ਦਾ ਅਧੂਰਾ ਪਿਆ ਪ੍ਰਭੂ ਜੀ, ਉਹ ਸੱਚਮੁੱਚ ਪੂਰਾ ਹੋ ਜੇ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਬੋਲੋ ਪ੍ਰਭੂ yeshu ਮਸੀਹ ਕੀ, ਮਹਾਅਭਿਸ਼ੇਕ ਕੀ, ਮਹਾਅਭਿਸ਼ੇਕ ਕੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਪ੍ਰਭੂ ਯੀਸ਼ੂ।